ਹਾਂ, ਪੰਜ ਹੋ ਗਏ।
ਬੋਲ ਕੀ ਭਾਅ ਦੀਆਂ ਹੈ?
ਪੰਜ ਕਿਹੜੀਆਂ ਕਿਹੜੀਆਂ ਹੋ ਗਈਆਂ? ਇੱਕ ਬਦਾਮੀ ਆ, ਉਹ ਬਦਾਮੀ ਦੋ ਚਾਰ ਹੋਈਆਂ ਨੇ।
ਇੱਕ ਉਹ ਲਾਲ ਆ ਪਰਲੀ, ਉਹ ਲਾਲ ਨਹੀਂ, ਇੱਕ ਉਹ ਪਰੇ
ਇੱਕ ਪਰਾਂ ਖੜੀ ਹੈ।
ਆਹ ਖੜੀ ਲਿਆ ਕੱਢ ਕੇ
ਖੜੀ ਡੱਬੀ।
ਲਿਆਓ ਲਿਆ ਫਿਰ ਇੱਥੇ
ਦੇਖੋ
ਅਗਲੇ ਦਿਖਾ
ਸਾਹਮਣੇ
ਉਹ ਲਾਲ
ਪਹਿਲਾਂ ਕਿਸੇ
ਵਾਹਨ ਚ ਲਿਆ ਇੱਥੇ।
ਆ ਫੋਨ ਤੇਰਾ ਵੱਜੀ ਜਾਂਦਾ।
ਆ ਸੀ, ਇੱਕ ਉਹ ਲਾਲ ਆ, ਇੱਕ ਆ ਸੀ।
ਹਾਂ,
ਆ ਬੱਚੇ ਛੱਡ ਕੇ ਸੌਦਾ ਕਰਾਂਗੇ।
ਅੱਛਾ ਬੱਚਾ ਆਪਦੀਆਂ
ਉਹ
ਆ ਗੱਬਣਾ ਬੱਕਰੇ
ਕੱਢ ਲੱਗ।
ਲੱਗ ਨੇ, ਹਾਂ, ਲੱਗ ਨੇ, ਘਰੋਂ ਲੈ ਕੇ ਆਏ
ਨਾ ਮੈਂ ਇੱਕ ਗੱਲ ਹੋਰ ਸੁਣ ਲਈ। ਆ ਆ
ਜੇ ਤਾਂ ਉਹਦੇ ਵਾਂਗੂ ਕਰਨਾ ਹੈ।
ਨਾ, ਉਹਦੇ ਵਾਂਗੂ ਨਹੀਂ ਕਰਦੇ ਮੀਆਂ ਆਪਾਂ ਜਾਇਜ਼।
ਆ ਨਹੀਂ, ਇਹ ਨਹੀਂ ਕਰਦਾ।
ਹਾਂ
ਇਹਦਾ ਯਾਰ ਉਹਨੂੰ ਇਹਦਾ ਜਦੋਂ ਦੀ ਰੋਟੀ ਬਣ ਗਈ।
ਇਹਦੇ ਤੇ ਮਾਣ ਹੈ, ਇਹਦੇ ਤੇ ਇਹਦੇ ਤੇ ਮਾਣ ਹੈ, ਇਹਦੇ ਤੇ ਮਾਣ ਹੈ, ਪਰ ਭਾਅ ਹੋ ਜਾ ਕਰੀ ਜਿਹਦੇ ਨਾਲ ਸੌਦਾ ਬਣੇ। ਖਾਲੀ ਹੈ,
ਆਹ ਤਿੰਨੇ ਗੱਭਣਾਂ ਨੇ, ਠੀਕ ਹੈ ਨਾ?
ਆ ਦਿਖਦੀਆਂ ਨੇ ਵੀਰੇ, ਇਹੀ ਗੱਭਣ ਦਿਖਦੀਆਂ ਸਾਰੀਆਂ।
ਹਾਂ, ਠੀਕ ਹੈ ਨਾ।
ਇਹੀ ਕੱਪੜਾ ਨਹੀਂ।
ਉਹ ਲਾ ਥੋੜੇ ਦਿਨਾਂ ਦੀ ਲੱਗੀ ਹੋਈ ਹੈ, ਲੱਗੀ ਹੋਈ ਦੀ ਨਹੀਂ
ਉਹਨੂੰ ਛੱਡ, ਹੁਣ ਤੂੰ ਐਂ ਦੱਸ ਵੀ ਲੈਣੇ ਕਿੰਨੇ ਪੰਜਾਂ?
ਲੈ ਲੈਣ ਜਾਈ।
ਹਾਂ, ਜਾਇਜ਼ ਮੁੱਲ ਕਰੀ, ਕਿਤੇ ਪੰਜਾਹ ਮੰਗ ਕੇ ਖੜ ਜਾ ਸਾਰੀਆਂ ਦਾ।
ਆਏ ਨਾ ਹੋਵੇ ਯਾਰ ਪੰਜਾਹ ਮੰਗ ਕੇ ਲੱਖ ਮੰਗ ਕੇ ਮਗਰੋਂ ਦੂਜਾ ਜਿਹਦਾ ਕੋਈ ਫਾਇਦਾ ਨਹੀਂ।
ਹਾਂ, ਉਹਦਾ ਨਹੀਂ ਫਾਇਦਾ।
ਹਾਂ, ਜਾਂ ਪੰਜਾਹ ਮੰਗੇ ਪੱਚੀ ਤੇ ਆ ਗਿਆ, ਉਹ ਫਿਰ ਕੋਈ ਫਾਇਦਾ ਨਹੀਂ ਸੌਦਾ ਕਰੇ ਦਾ, ਨਾ ਸਾਡਾ ਨਾ ਤੁਹਾਡਾ।
ਹਾਂ, ਉਹਦਾ ਨਹੀਂ ਫਾਇਦਾ ਹੈਗਾ।
ਆ ਕੰਮ ਆਪਾਂ ਕਿਹੜਾ ਵੀਡੀਓ ਬਣਾਉਣੀ ਹੈ ਇਕੱਲੀ।
ਬਾਕੀ ਤੁਸੀਂ ਲਾ ਦੋ, ਮੰਗਦੇ ਵੀਹ ਵੀਹ ਹਜ਼ਾਰ, ਲੱਖ ਰੁਪਈਆ ਮੰਗਦੇ, ਠੀਕ ਹੈ
ਹਾਂ, ਕੋਈ ਗੱਲ ਨਹੀਂ, ਲੱਖ ਰੁਪਇਆ ਮੰਗਦਾ, ਕੋਈ ਗੱਲ ਨਹੀਂ।
ਖਾਲੀ ਉਹ ਖਾਲੀ ਪੱਠਾ
ਨਹੀਂ? ਉਹ ਸਾਰਾ ਕੁਝ ਵਿੱਚ ਹੀ ਆਉਣਗੇ, ਉਹ ਫਿਰ ਵਿੱਚ ਹੀ ਆਉਣਗੇ।
ਖਾਲੀ ਬੱਠਾਂ ਦਾ ਨਹੀਂ ਨਹੀਂ ਖਾਲੀ ਦਾ ਵੀ ਵੀਹ ਵੀਹ ਹੋ ਗਿਆ।
ਫਿਰ ਨਾ ਬਤਾ ਦੋ ਕਟਾਊ ਕੀ ਫਾਇਦਾ, ਤੁਸੀਂ ਮਿਹਨਤ ਹੀ ਕਰ ਲਓਗੇ।
ਨਹੀਂ, ਆਏ ਨਹੀਂ ਨਾ, ਉਹੋ ਜਿਹੇ ਹਿਸਾਬ
ਨਹੀਂ,
ਉਹੀ ਕੰਮ ਆ ਗਿਆ ਉਹਦਾ।
ਦਾ ਕਰ।
ਮੇਰਾ ਕਹਿਣਾ ਮੰਗੋ ਪਹਿਲਾਂ ਅੱਧਾ ਉੱਧਾ ਦਾ ਕੰਮ
ਤੂੰ ਸਾਈ ਕੱਢ, ਬਸ ਉਹੀ ਗੱਲ ਆ ਗਈ ਨਾ।
ਉਹ ਨਹੀਂ, ਉਹਦਾ ਠੀਕ ਹੈ।
ਯਾਰ ਕੋਈ ਸਾਈ ਕੱਢ ਯਾਰ, ਚਲੋ ਗੱਲ ਹੈ, ਬਾਡੀ ਨਹੀਂ ਕਰਦਾ ਹੈਗਾ ਦਿੰਦਾ ਹੁੰਦਾ।
ਤੂੰ ਸਾਈ ਦਾ ਕੱਢ। ਹਾਂ, ਕੋਈ ਕਹਾਂ ਤੇ ਬਾਰ ਬਾਰ
ਉਹ ਤਾਂ ਇੱਕ ਹੀ ਸਹੀ ਕਹਿੰਦੀ, ਆਪਾਂ ਨੂੰ ਤੁਸੀਂ ਕਹਿਣੀ ਨਹੀਂ ਦਿੰਦੇ, ਕਹਿ ਨਹੀਂ ਦਿੰਦਾ।
ਨਹੀਂ ਨਾ ਕਹਿਣ ਦਿੰਦਾ ਮੈਂ, ਫਿਰ ਬਾਅਦ ਚ ਨਹੀਂ ਕਹਿਣਾ ਮੁੜ ਕੇ, ਚਾਹੇ ਕੋਈ ਕੁਛ ਕਹੀ ਜਾਵੇ। ਕਿਉਂ ਵੀ
ਠੀਕ ਹੈ ਜੀ।
ਦੋ ਘੱਟ ਪੰਜਾਹ ਦੀਆਂ ਬੱਕਰੀਆਂ ਉਹ ਖਾਲੀ ਹੈਗੀਆਂ।
ਯਾਰ, ਉਹ ਪੱਠਾਂ ਹੀ ਜਾਣਗੀਆਂ, ਤੂੰ ਰੱਖ ਲੈ ਆਪਦੀਆਂ ਤੇਰੀਆਂ ਮਹਿੰਗੀਆਂ
ਨਾ ਨਾ, ਕੋਈ
ਉਹ ਤਾਂ
ਮਹਿੰਗੀਆਂ ਰੱਖ ਲੈ,
ਕੋਈ ਗੱਲ ਨਹੀਂ। ਨਹੀਂ,
ਉਹ ਤਾਂ ਰੱਖ ਲੈ।
ਉਹਦਾ ਰੱਖ ਲੈ ਤੂੰ।
ਆਪਾਂ ਯਾਰ ਆਈ ਲੈ ਮੈਂ ਨਹੀਂ ਵੀ
ਅੱਛਾ, ਹੁਣ ਤੂੰ ਇੱਕ ਗੱਲ ਹੈਲੋ।
ਹਾਂ, ਤੇਰੇ ਬੱਚੇ ਨਹੀਂ ਵਿੱਚ ਪਾਏ ਤੈਨੇ ਕਿਹਾ
ਹਾਂ,
ਨਾ, ਉਹ ਆਪਣਾ ਘਰੋਂ ਲਿਆ ਬਈ, ਉਹ ਅੱਡ ਲੈ ਇਹਨਾਂ।
ਬੱਚੇ ਪਹਿਲੇ ਹੀ ਤੋੜ ਲਏ ਤੈਨੇ ਯਾਰ। ਅਸੀਂ ਮੰਨ ਗਏ ਤੇਰੀ ਗੱਲ, ਅਸੀਂ ਤੇਰੀ ਮੰਨ ਗਏ।
ਚੱਲ ਕੋਈ ਨਹੀਂ, ਜਦ ਅਸੀਂ ਤੈਨੂੰ ਤੈਨੂੰ ਕਿਹਾ ਵੀ ਉਹ ਨਾਲ ਦਾ।
ਨਾ ਨਾ,
ਹੁਣ ਤੂੰ ਐਂ ਦੱਸ, ਬੀਬੀ ਨੂੰ ਛੱਡ, ਤੂੰ ਐਂ ਦੱਸ, ਇਹਨੂੰ ਰੋਟੀ ਛੱਡ ਕੇ ਕਹਿ ਵੀ ਇੰਨੇ ਦੀਆਂ ਤੇ ਤੈਨੂੰ ਵੀ ਰੋਟੀ ਬਣ ਜੇ, ਤੈਨੂੰ ਵੀ ਰੋਟੀ ਬਣ ਜੇ।
ਫਰਕ ਫਰਕ ਵਾਲਾ ਰੱਖ, ਲੰਮੀਆਂ ਹੀ ਆ ਦੇਖ, ਲੰਮੀਆਂ ਹੀ ਨੇ।
ਇੰਨੇ ਹੀ ਫਰਕ ਬਹੁਤ ਕਰਤਾ ਪਹਿਲਾਂ ਤਾਂ, ਇੰਨੇ ਹੀ ਫਰਕ ਬਹੁਤ ਕਰਤਾ, ਉਹੀ ਡਬਲ ਕੰਮ ਤਾਂ ਮੈਂ ਨਹੀਂ ਮੇਰੇ ਕਹਿਣਾ।
ਉਹ ਮੁੱਲ ਹੀ ਫਿਰ ਉਹੀ ਨਿੰਮੇ ਵਾਲੀ ਗੱਲ ਹੋ ਗਈ ਨਾ ਵੀ ਇੰਨੇ ਮੰਗ ਕੇ ਫਿਰ ਇੱਥੇ ਨਾ
ਹਾਂ, ਸਾਰੇ ਦੰਦ ਪੂਰੇ ਨੇ, ਆ ਵੀ ਪੂਰੀ ਆ ਵੀ ਪੂਰੀ ਹੈ। ਆ ਲੈ ਹੁਣ ਆ ਤੂੰ ਕਹਿਣਾ ਲੱਗੀ ਹੋਈ ਆ, ਇਹ ਵੀ ਦੰਦ ਪੂਰੇ ਹੋ ਗਏ।
ਕਿੰਨੇ ਦੀ ਪਾਉਂਦਾ, ਕਿੰਨੇ ਦੀ ਪਾਉਂਦਾ
ਪੰਜਵੀਂ ਕਿਹੜੀ ਹੈ?
ਦੱਸ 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 ਦੱਸ।
ਉਹ ਉਧਰੋਂ ਵੀ ਲਾਲ ਜੀ, ਉਹ ਉਹ ਲਿੱਸੀ ਦੇਖ ਲਈ ਚਾਚਾ, ਚਾਚਾ ਉਹ ਲਿੱਸੀ ਦੇਖ ਲਈ।
ਤੂੰ ਕਹਾਂ ਦੇਖ ਕੇ ਤਾਂ ਕਿੱਥੇ ਚੜਿਆ ਖੜਾ। ਮੈਂ ਤੈਨੂੰ ਪਹਿਲਾਂ ਕਹਿ ਦਿੱਤਾ ਤਾ ਤੂੰ ਵੀ ਮੁੱਲ ਹੋਏ ਜਾਂ ਕਰੀ ਵੀ ਮੈਨੂੰ ਘਾਟਾ ਨਾ ਲਾਉਣੇ ਪੈਣ। ਦੱਸ ਫਿਰ ਕਿੰਨੇ ਦੀਆਂ
ਜਾਇਜ਼ ਹੀ ਗੱਲ ਕਰੀ, ਉਹ ਤੂੰ ਦੱਸ ਦੇ ਗੱਲ ਆ ਵੀ
ਉਹ ਚੁੱਕੀ ਓਏ, ਉਹ ਫੜ ਕੇ ਲੈ ਲਾਲ ਜੀ ਬੱਕਰੀ ਦੇਖਾ।
ਨਹੀਂ, ਹੁਣ ਤੇਰੀ ਵਾਰੀ ਹੈ। ਤੂੰ ਵੀਹ ਦਾ ਹਿਸਾਬ ਮੰਗ ਲਿਆ, ਐਂ ਕਹਦੇ ਵੀ ਮੈਂ ਤੂੰ ਘੱਟ ਦੇਣੀਆਂ ਨਹੀਂ।
ਸਾਡੇ ਉੱਨੀ ਉੱਨੀ
ਪੰਜ ਪੰਜ ਸੌ ਦਾ ਫਰਕ ਹੈਗਾ।
ਤੇ ਤੂੰ ਵੀ ਜਾਇ ਲਾ ਜਿੰਨੇ ਦੀਆਂ ਬੱਕਰੀਆਂ ਆ।
ਬਵੰਜਾ ਹਜ਼ਾਰ ਦੀਆਂ ਦੇ, ਤਰਵੰਜਾ ਹਜ਼ਾਰ ਦੀਆਂ ਦੇ, ਹੋਰ ਕਿੰਨੇ ਦੀਆਂ ਦਿੰਦਾ?
ਕਹਿ ਕੱਲ
ਇੱਕੋ ਹੀ ਗੱਲ ਕਰ ਯਾਰ, ਕਾਹਨੂੰ
ਪਚਾਨਵੇਂ ਹਜ਼ਾਰ ਦੀ
ਤੋਂ ਹੋਰ ਕਾਹਦੇ ਪਿੱਛੇ ਮੈਂ ਮੱਥਾ ਮਰਵਾਉਣੇ ਉਹਨੂੰ?
ਮੁੜ ਕੇ ਨਾ ਕਰ।
ਪਚਾਨਵੇਂ ਹਜ਼ਾਰ ਦੀ।
ਚੰਦ ਮੇਰੀ ਹੈਗੀਆਂ ਹੀ ਯਾਰ ਹੈ।
ਜਿ- ਜਿੰਨੇ ਦੀਆਂ ਜਿੰਨੇ ਦੀਆਂ ਹੈਗੀਆਂ ਨੇ ਉਨੇ ਦੀਆਂ ਲੈ ਜਾ।
ਉੱਨੀ ਹਜ਼ਾਰ ਦਾ ਭਾਅ, ਇਹ ਕਿੰਨੇ ਦੀਆਂ ਵੇਚੂਗਾ? ਫਿਰ ਤੂੰ ਦੱਸ ਵੀ ਨਾ, ਤੂੰ ਤਾਂ ਹੋਰ ਹੀ ਗੱਲਾਂ 'ਚ ਪਿਆ ਪਿਆ। ਮੈਂ ਤੈਨੂੰ ਪਹਿਲਾਂ ਕਿਹਾ ਸੀਗਾ ਵੀ ਇਹੋ ਜਿਹਾ ਮੁੱਲ ਕਰੀ
ਲੈ ਜਾ, ਤੂੰ ਲਾ ਦੇ ਬਸ।
ਓਏ ਉਹ ਖਾਲੀ ਬੱਕਰੀ ਉਹਦੇ
ਨਾ, ਤੂੰ ਮੈਥੋਂ ਨਾ ਲਵਾਈ ਜਾ ਕੱਲਾ, ਆਪ ਵੀ ਦੱਸ।
ਬਹੁਤ ਪੂਰੇ।
ਬੱਕਰੇ ਕਿੰਨੇ ਨੇ? ਚਾਰ।
ਆਪ ਵੀ ਪੰਜ ਹੈ ਜੀ, ਦੋ ਖਾਲੀ ਹੈ, ਆ ਤਿੰਨ ਸੋਹਣੀਆਂ ਨੇ ਗੱਬਣਾ।
ਜਿਹੜੀਆਂ ਅਲੱਗ ਅਲੱਗ ਡੰਡੀ ਦੀਆਂ ਬੱਕਰੀਆਂ, ਬੱਕਰੀ ਕਦੇ ਡੰਡੀ ਦੇ ਵਿੱਚ ਨਹੀਂ ਖੜਦੀ, ਅਲੱਗ ਅਲੱਗ ਡੰਡੀ ਦੀਆਂ ਬੱਕਰੀਆਂ।
ਆਹ ਲੈ ਬੱਕਰੀ ਲੱਗੀ, ਉਹ ਕੱਲੀ ਬੰਦ
ਯਾਰ ਲੱਗੀ ਦਾ ਜੇ ਕੋਈ ਭਰੋਸਾ ਨਹੀਂ ਤਿੰਨ ਮਹੀਨਿਆਂ ਤੋਂ ਪਹਿਲਾਂ,
ਇੱਕ, ਦੋ, ਤਿੰਨ,
ਆ ਕੋਈ
ਉਹਨੂੰ ਛੱਡ ਪਰਾਂ, ਤੂੰ ਵੇਚਣ ਵਾਲੇ ਪਾਸੇ ਆ।
ਚਾਰ, ਪੰਜ ਨੇ। ਯਾਰ ਵੀ ਯਾਰ
ਨਾ ਤੂੰ ਦੱਸ ਦੇ, ਮੈਂ ਕਿਹਾ ਪਚਾ ਮੈਂ ਕਿਹਾ ਪਚਾਨਵੇਂ ਦੀਆਂ ਲੈ, ਜਿੰਨੇ ਦੀ ਹੈਗੀਆਂ ਤੂੰ ਲੈ।
ਤੂੰ ਕਹਿਣਾ ਯਾਰ
ਬਵੰਜਾ ਕਹਿ ਤਾ ਉਹਨੇ।
ਨਹੀਂ ਨਹੀਂ ਲੋੜੀਆਂ ਤੈਨੂੰ ਪੱਕੇ ਪੈਸੇ ਲੈ।
ਮਾੜਾ ਬੰਦ ਕਰਿਓ ਯਾਰ ਤੂੰ ਇਹਨੂੰ ਅ, ਅ, ਅ,
ਤਾਂ ਪਤਾ ਲੱਗ ਮੈਂ ਤੈਨੂੰ ਪਚਾਨਵੇਂ ਕਹਾ, ਤੂੰ ਦੱਸ ਦੇ।
ਮੈਂ ਤੈਨੂੰ ਪਚਵੰਜਾ ਕਹਿੰਦਾ।
ਉਹ ਤਾਂ ਚਾਲੀ ਦੀ ਫਰਕ ਹੈ, ਕੀ ਲੱਗਿਆ।
ਜੇ ਸਾਈ ਚਾਚਾ ਤੂੰ ਹੀ ਰੱਖ ਲਈ, ਤੇਰੀ ਆਉਂਦੇ, ਮੈਂ ਨਹੀਂ ਲੈਣੀ।
ਹੈ ਭਾਈ ਨਾ।
ਇਹ ਤੈਨੂੰ ਛੱਡੀ।
ਭੱਜ ਨਾ, ਸਾਈ ਲੈ ਜਾ ਆਪਦੀ।
ਹਾਂ, ਉਹ
ਉਹ ਲਿਆ ਕੇ ਤੋੜਦਾ ਕਦੋਂ ਯਾਰ?
ਉਹ ਕੋਈ ਵੱਧ ਮੰਗੂਗਾ
ਉਹ
ਓ ਯਾਰ।
ਯਾਰ।
ਮੰਗੀ ਦਾ ਯਾਰ।